ਮੈਂ ਗੌਰਵ ਕੁਮਾਰ, ਤੁਸੀਂ ਦੇਖ ਰਹੇ ਹੋ live tej channel. ਜਿਸ ਤਰ੍ਹਾਂ ਕਿ ਅੱਜ ਛੋਟੀ ਦੀਵਾਲੀ ਹੈ ਤੇ ਕੱਲ ਵੱਡੀ ਦੀਵਾਲੀ ਹੈ, ਅਸੀਂ ਇਸ ਮੌਕੇ ਤੇ ਇਕਬਾਲ ਸਿੰਘ ਬਿੱਟੂ, ਜੋ ਕਿ ਪਟਾਕਿਆਂ ਵਾਲੇ ਬੜੇ ਹੀ ਮਸ਼ਹੂਰ ਨੇ, ਅਸੀਂ ਉਹਨਾਂ ਦੀ ਇੱਥੇ ਦੁਕਾਨ ਤੇ ਪਹੁੰਚੇ ਹਾਂ ਤੇ ਅਸੀਂ ਤੁਹਾਨੂੰ ਇੱਥੋਂ ਦੀਆਂ ਨਾਲ ਤਸਵੀਰਾਂ, ਲਾਈਵ ਤਸਵੀਰਾਂ ਵੀ ਦਿਖਾਵਾਂਗੇ ਤੇ ਨਾਲ ਇਕਬਾਲ ਸਿੰਘ ਬਿੱਟੂ ਜੀ ਦੇ ਨਾਲ ਗੱਲਬਾਤ ਵੀ ਕਰਾਂਗੇ। ਹਾਂਜੀ ਭਾਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਭਾਜੀ, ਕੀ ਕਹਿਣਾ ਚਾਹੁੰਦੇ ਹੋ ਜਿਸ ਤਰ੍ਹਾਂ ਕਿ ਕੱਲ ਦੀਵਾਲੀ ਹੈ?
ਹਾਂਜੀ, ਇਸ ਸਾਲ ਜੀ ਪਟਾਕੇ ਵਾਲਿਆਂ ਨੂੰ ਬਹੁਤ ਵਧੀਆ ਸਹੂਲਤ ਮਿਲੀ ਹੈ। ਚ ਮੁੱਖ ਮੰਤਰੀ ਚੰਨੀ ਸਾਹਿਬ ਜੀ ਨੇ ਜਿਹੜਾ ਪਟਾਕੇ ਵਾਲਿਆਂ ਨੂੰ ਕਿਹਾ ਵੀ ਕਿਸੇ ਤਰ੍ਹਾਂ ਦੀ ਕੋਈ ਪਰੇਸ਼ਾਨੀ ਨਾ ਕੀਤੀ ਜਾਵੇ। ਪੁਲਿਸ ਡਿਪਾਰਟਮੈਂਟ ਵੱਲੋਂ ਵੀ ਉਹਨਾਂ ਨੂੰ ਹਦਾਇਤ ਦਿੱਤੀਆਂ ਗਈਆਂ, ਪੁਲਿਸ ਵਾਲਿਆਂ ਨੂੰ ਹਦਾਇਤਾਂ ਦਿੱਤੀਆਂ ਗਈਆਂ ਨੇ ਵੀ ਜਿਹੜੇ ਵੀ ਪਟਾਕੇ ਵੇਚਣੇ ਉਹਨਾਂ ਨੂੰ ਕਿਸੇ ਦਾ ਵੀ ਪਰੇਸ਼ਾਨ ਨਾ ਕੀਤਾ ਜਾਵੇ। ਉਸ ਹਿਸਾਬ ਨਾਲ ਇਸ ਸਾਲ ਪਟਾਕਿਆਂ ਵਾਲਿਆਂ ਦੀ ਬਹੁਤ ਵਧੀਆ ਦੀਵਾਲੀ ਲੱਗ ਰਹੀ ਹੈ। ਹਰ ਤਰ੍ਹਾਂ ਦੇ ਮਤਲਬ ਹਰ ਤਰ੍ਹਾਂ ਦੇ ਪਟਾਕੇ ਵਿਕ ਰਹੇ ਨੇ, ਜਿਸ ਤਰ੍ਹਾਂ ਦੇ ਬੱਚੇ ਜਿਸ ਤਰ੍ਹਾਂ ਦੇ ਪਟਾਕੇ, ਜਿਹਦੇ ਬੱਚੇ ਕਈ ਵਾਰੀ ਦੂਰ ਜਾਣਾ ਚਾਹੁੰਦੇ, ਜੋ ਦੂਰ ਲੈ ਕੇ ਦੂਰ ਜਾਣਾ ਪੈਂਦਾ ਸੀ ਉਹਨਾਂ ਨੂੰ ਪਟਾਕੇ ਲੈਣ ਵਾਸਤੇ, ਹੁਣ ਉਹਨਾਂ ਨੂੰ ਆਪਣੇ ਕੋਲ ਹੀ ਗਲੀ ਮੁਹੱਲੇ 'ਚੋਂ ਮਿਲ ਜਾਂਦੇ ਪਏ ਹੈ, ਕਿਉਂਕਿ ਛੋਟੇ ਬੱਚੇ ਆ, ਇੰਨੀ ਦੂਰ ਨਹੀਂ ਜਾਂਦੇ ਕਿਸੇ ਲਈ। ਔਰ ਜਿਸ ਹਿਸਾਬ ਨਾਲ ਕਿ ਮਤਲਬ ਡੇਂਗੂ ਫੈਲਿਆ ਹੈ, ਬਿਮਾਰੀ ਹੈ, ਇਸ ਹਿਸਾਬ ਨਾਲ ਵੀ ਉਹ ਬੱਚਿਆਂ ਦੀ ਸੇਫ ਸਾਈਡ ਵੀ ਬੱਚੇ ਘਰ ਦੇ ਕੋਲ ਦੇ ਪਟਾਕੇ ਮਿਲਣੇ ਉਹਨਾਂ ਵਾਸਤੇ ਜ਼ਿਆਦਾ ਵਧੀਆ, ਕਿਉਂਕਿ ਉਹਦੇ ਮਾਦਰ ਮਾਤਾ ਪਿਤਾ ਵੀ ਬੱਚਿਆਂ ਨੂੰ ਇੰਨੀ ਦੂਰ ਨਹੀਂ ਲਿਜਾਣਾ ਚਾਹੁੰਦੇ ਵੀ ਇਸ ਵਕਤ ਕੋਈ ਕਰੋਨਾ ਵੀ ਹੈ, ਇੱਕ ਕਰੋਨਾ ਹੈ, ਇੱਕ ਡੇਂਗੂ ਹੈ। ਇਸ ਕਰਕੇ ਉਹ ਚਾਹੁੰਦੇ ਆ ਵੀ ਬੱਚ ਮੁਹੱਲੇ ਦੇ ਵਿੱਚ ਹੀ ਮਿਲ ਕੇ ਸਾਨੂੰ ਬਹੁਤ ਵਧੀਆ। ਉਹਦੇ ਵਿੱਚ ਜਿਹੜੇ ਪਟਾਕਿਆਂ ਵਾਲੇ ਸਾਰੇ ਜਿਹੜੇ ਵੀ ਛੋਟੇ ਦੁਕਾਨਦਾਰ ਹੈ ਨਾ, ਉਹ ਬਹੁਤ ਖੁਸ਼ ਨੇ ਇਸ ਸਾਲ ਵੀ। ਉਹ ਚੰਨੀ ਸਾਹਿਬ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਨੇ, ਦਿਲੋਂ ਧੰਨਵਾਦ ਕਰ ਰਹੇ ਨੇ ਕਿ ਉਹਨਾਂ ਨੇ ਸਾਡੀ ਮਤਲਬ ਪਟਾਕਿਆਂ ਵਾਲਿਆਂ ਦੀ ਸੁਣਵਾਈ ਕੀਤੀ ਹੈ।
ਪਰ ਜਿਸ ਤਰ੍ਹਾਂ ਕਿ ਪੋਲੂਸ਼ਨ ਕਾਫੀ ਹੋ ਜਾਂਦਾ ਪਟਾਕਿਆਂ ਤੋਂ, ਤੇ ਗ੍ਰੀਨ ਜਿਹੜੇ ਪਟਾਕੇ ਨੇ, ਕੀ ਤੁਹਾਡੇ ਕੋਲੋਂ ਅਵੇਲੇਬਲ ਨੇ ਇਸ ਟਾਈਮ?
ਹਾਂਜੀ, ਹਾਂਜੀ, ਬਿਲਕੁਲ ਜੀ, ਸਾਡੇ ਕੋਲ ਗ੍ਰੀਨ ਪਟਾਕੇ ਅਵੇਲੇਬਲ ਨੇ। ਉਹਦੇ ਵਿੱਚ ਵੀ ਪੋਲੂਸ਼ਨ ਦੇ ਵਿੱਚ ਅਸੀਂ ਕਹਿ ਸਕਦੇ ਹਾਂ, ਦੇਖੋ ਇਨ ਆਲ ਵਰਲਡ 'ਚ ਪਚਾਨਵੇਂ ਕੰਟਰੀਆਂ ਇੱਕ ਇਹੋ ਜਿਹੀਆਂ ਹੈ ਜਿਹੜੇ ਕਿ ਕ੍ਰਿਸਮਸ ਵਾਲੇ ਦਿਨ ਕ੍ਰਿਸਮਸ ਵਾਲੇ ਦਿਨ ਔਰ ਕ੍ਰਿਸਮਸ ਵਾਲੇ ਦਿਨ ਔਰ ਇਕੱਤੀ ਤਰੀਕ ਇਕੱਤੀ ਤਰੀਕ ਨੂੰ, ਇਕੱਤੀ ਦਸੰਬਰ ਨੂੰ ਇੰਨਾ ਕੁ ਪਟਾਕਾ ਚੱਲਦਾ ਪੂਰੇ ਵਰਲਡ 'ਚ। ਉਹਦੇ ਸਾਹਮਣੇ ਇੰਡੀਆ ਦੇ ਵਿੱਚ ਕੁਝ ਵੀ ਨਹੀਂ ਚੱਲਦਾ। ਉਹਦੇ ਸਾਹਮਣੇ ਇੰਡੀਆ ਵਿੱਚ ਸਿਰਫ ਦਸ ਪੰਦਰਾਂ ਪਰਸੈਂਟ ਹੀ ਪਟਾਕੇ ਚੱਲਦੇ ਨੇ।
ਔਰ ਕਿਸ ਤਰ੍ਹਾਂ ਦੇ ਪਟਾਕੇ ਨੇ ਤੁਹਾਡੇ ਕੋਲ, ਕਿਹੜੀਆਂ ਕਿਹੜੀਆਂ ਆਈਟਮਾਂ ਨੇ?
ਮਤਲਬ ਸਾਡੇ ਕੋਲੋਂ ਬੱਚਿਆਂ ਦੇ ਚੱਕਰੀਆਂ, ਅਨਾਰ, ਫੁੱਲਝੜੀਆਂ, ਛੋਟੇ ਬੱਚਿਆਂ ਦੀ ਆਈਟਮਾਂ ਸਾਰੀਆਂ।
ਨਹੀਂ ਨਹੀਂ ਹੋਰ ਇਸ ਤੋਂ ਇਲਾਵਾ ਕਿਹੜੇ ਪਟਾਕੇ ਨੇ ਜਿਹੜੇ ਕਿ ਕਸਟਮਰ ਜਿਹੜੇ ਬੜੇ ਪਸੰਦ ਕਰਦੇ ਨੇ?
ਬੱਚੇ ਕਸਟਮਰ ਸਾਰੇ ਆ ਜੀ, ਉਹ ਬੱਚਿਆਂ ਦੀ ਪਸੰਦ ਹੀ ਹੈ ਜੀ। ਮਤਲਬ ਜਾਂ ਥੋੜ੍ਹੇ ਬਹੁਤੇ ਸਕਾਈ ਸ਼ੋਟ ਚੱਲਣ ਲੱਗ ਪਏ ਨੇ ਅੱਜ ਕੱਲ੍ਹ। ਸਕਾਈ ਸ਼ੋਟ ਦਾ ਹੈਗਾ ਵੀ ਉਹਦੇ 'ਚ ਪੋਲੂਸ਼ਨ ਬਿਲਕੁਲ ਹੀ ਨਹੀਂ ਹੈਗਾ। ਉਹ ਸਕਾਈ ਸ਼ੋਟ ਉੱਪਰ ਜਾਂ ਉੱਪਰ ਜਾ ਕੇ ਉੱਪਰ ਹੀ ਖਤਮ ਹੋ ਜਾਂਦਾ, ਉਹਦੇ 'ਚ ਉਹਦੀ ਕੋਈ ਪੋਲੂਸ਼ਨ ਨਹੀਂ, ਕੋਈ ਕੁਛ ਨਹੀਂ।
ਔਰ ਕਿੰਨੀ ਕੁ ਸ਼ੋਪਿੰਗ ਕਰ ਰਹੇ ਨੇ ਕਸਟਮਰ, ਜਿਹੜਾ ਕਿ ਪਹਿਲਾਂ ਪਿੱਛੇ ਕਰੋਨਾ ਮਹਾਂਮਾਰੀ ਚੱਲ ਰਹੀ ਸੀ ਤੇ ਇਸ ਵਾਰ ਤੇ ਹਾਲਾਤ ਵੀ ਕੁਝ ਬਿਹਤਰ ਹੀ ਨੇ, ਤੇ ਕਿੰਨੀ ਕੁ ਸ਼ੋਪਿੰਗ ਕਰ ਰਿਹਾ ਕਸਟਮਰ?
ਫਿਰ ਵੀ ਕਰੋਨਾ ਕਾਰਨ ਹੋਣ ਕਾਰਨ ਵੀ ਫਿਰ ਵੀ ਕਸਟਮਰ ਇੰਨੀ ਕੁ ਨਹੀਂ ਪਰਚੇਜਿੰਗ ਕਰ ਰਿਹਾ, ਫਿਰ ਵੀ ਪਿਛਲੇ ਸਾਲ ਨਾਲੋਂ ਥੋੜ੍ਹੀ ਵੱਧ ਕਰ ਰਿਹਾ ਥੋੜ੍ਹੀ ਜਿਹੀ। ਅਗਲਾ ਪਿਛਲੇ ਸਾਲ ਕੋਈ ਕਸਟਮਰ ਚਾਰ ਪੰਜ ਸੌ ਰੁਪਏ ਦੇ ਪਟਾਕੇ ਲੈ ਰਿਹਾ ਸੀ, ਇਸ ਵਾਰੀ ਉਹ ਛੇ ਸੱਤ ਸੌ ਰੁਪਏ ਦੇ ਲੈ ਰਿਹਾ।
ਪਰ ਜਿਸ ਤਰ੍ਹਾਂ ਕਿ ਥਾਂ ਥਾਂ ਤੇ ਪਟਾਕੇ ਲੱਗੇ ਹੋਏ ਨੇ, ਪਰ ਜਿਸ ਤਰ੍ਹਾਂ ਕਿ ਤੁਹਾਡੇ ਵੱਲੋਂ ਤੁਹਾਡੀ ਵੀ ਜਿਹੜੀ ਸ਼ਾਪ ਹੈ, ਮੰਨ ਲਓ ਕੋਈ ਦੁਰਘਟਨਾ ਹੋ ਜਾਂਦੀ ਹੈ, ਤੁਹਾਡੇ ਕੋਲ ਇਹਦੇ ਪ੍ਰਬੰਧ ਹੈ?
ਬਿਲਕੁਲ ਜੀ। ਅਸਲ 'ਚ ਪਹਿਲੇ ਤਾਂ ਮੈਂ ਤੁਹਾਨੂੰ ਦੱਸਣਾ ਚਾਹਾਂਗਾ ਕਿ ਮੇਰੇ ਕੋਲ ਸੈਂਟਰ ਗੌਰਮੈਂਟ ਦਾ ਲਾਇਸੈਂਸ ਹੈ। ਉਹਦੇ ਵਿੱਚ ਮੈਨੂੰ ਪੈਂਤੀ ਸਾਲ ਹੋ ਗਏ ਨੇ, ਮਤਲਬ ਪੈਂਤੀ ਸਾਲ ਹੋ ਗਏ ਨੇ ਪਟਾਕੇ ਦਾ ਤਜਰਬਾ ਹੈ ਔਰ ਪੈਂਤੀ ਸਾਲ ਪੁਰਾਣਾ ਲਾਇਸੈਂਸ ਹੈ। ਉਹਦੇ ਵਿੱਚ ਆਪਾਂ ਰੇਤ ਦੀਆਂ ਬਾਲਟੀਆਂ, ਸਿਲੰਡਰ ਔਰ ਉਸ ਤੋਂ ਬਾਅਦ ਇੱਕ ਦੋ ਕੁ ਲੜਕੇ ਇੱਕ ਅਸੀਂ ਸਪੈਸ਼ਲ ਰੱਖਣੇ ਆ, ਇੱਕ ਰਾਈਟ ਹੈਂਡ ਸਾਈਡ, ਇੱਕ ਲੈਫਟ ਹੈਂਡ ਸਾਈਡ, ਜਿਹਦੇ ਕਿ ਕੋਈ ਵੀ ਸਿਗਰਟ ਬੀੜੀ ਵਾਲਾ ਬੰਦਾ ਆਦਮੀ ਲੱਗ ਰਿਹਾ, ਉਹਨੂੰ ਉੱਥੇ ਹੀ ਰੋਕਿਆ ਜਾਂਦਾ ਪਿੱਛੇ ਵੀ ਤੂੰ ਉਹ ਦੁਕਾਨ ਦੇ ਅੱਗੋਂ ਕ੍ਰੋਸ ਨਹੀਂ ਕਰਨਾ।
ਤੇ ਜਿਸ ਤਰ੍ਹਾਂ ਹੁਣ ਕਿ ਦੇਖਿਆ ਜਾਵੇ ਕਿ ਸਰਕਾਰ ਵੱਲੋਂ ਕਿ ਜਿਸ ਤਰ੍ਹਾਂ ਸਭ ਨੂੰ ਮਨਜ਼ੂਰ ਕਰ ਦਿੱਤਾ ਇਹਨਾਂ ਨੇ ਵੀ ਪਟਾਕੇ ਥਾਂ ਥਾਂ ਤੇ ਲਾਏ ਨੇ, ਕੀ ਉਹਨਾਂ ਦੇ ਕੋਲ ਵੀ ਇਸ ਤਰ੍ਹਾਂ ਦੇ ਪ੍ਰਬੰਧ ਉਹਨਾਂ ਦੇ ਕੋਲ ਹੋਣਗੇ?
ਬਿਲਕੁਲ ਜੀ, ਜਿਹੜੇ ਵੀ ਮਤਲਬ ਜਿੰਨੇ ਵੀ ਪਟਾਕੇ ਜਗ੍ਹਾ ਜਗ੍ਹਾ ਤੇ ਲਾਏ ਆ, ਮੈਂ ਉਹਨਾਂ ਜਿਹੜੇ ਪਟਾਕੇ ਛੋਟੇ ਦੁਕਾਨਾਂ ਉਹਨਾਂ ਅੱਗੇ ਵੀ ਮੈਂ ਰਿਕੁਐਸਟ ਕਰਾਂਗਾ ਵੀ ਜਿੰਨੇ ਵੀ ਪਟਾਕੇ ਬੜੀ ਸੇਫ ਸਾਈਡ ਨਾਲ ਵੇਚੇ ਜਾਣ, ਕਿਉਂਕਿ ਜੇ ਤੁਹਾਨੂੰ ਚੰਨੀ ਸੀ ਐਮ ਸਾਹਿਬ ਨੇ ਚਾਂਸ ਦਿੱਤਾ ਤੇ ਉਹਦੇ ਵਿੱਚ ਤੁਸੀਂ ਇਹੋ ਜਿਹੀ ਕੋਈ ਦੁਰਘਟਨਾ ਨਾ ਕਰੋ ਕਿ ਜਿਹਦੇ ਨਾਲ ਅਗਲੇ ਸਾਲ ਉਹਨਾਂ ਨੂੰ ਮਤਲਬ ਇਹੋ ਜਿਹੇ ਆਰਡਰ ਦੇਣ 'ਚ ਕੋਈ ਮੁਸ਼ਕਲ ਆਵੇ ਥੋੜ੍ਹੀ ਜਿਹੀ। ਔਰ ਜਿੰਨੇ ਵੀ ਜਿਹੜੇ ਪਟਾਕੇ ਸ਼ਟਰ ਦੇ ਅੰਦਰ ਵੇਚੇ ਜਾਣ ਤੇ ਜ਼ਿਆਦਾ ਸੇਫ ਹੈ, ਕਿਉਂਕਿ ਬਾਹਰ ਰੋਡ ਦੇ ਉੱਤੇ ਲਾ ਕੇ ਡਿਸਪਲੇ ਕਰਕੇ ਉਹ ਗਲਤ ਹੋ ਜਾਏਗਾ। ਸ਼ਟਰ ਦੇ ਅੰਦਰ ਜਿੰਨੇ ਵੇਚੋਗੇ ਸੇਫ ਹੈ, ਕੋਈ ਨੁਕਸਾਨ ਨਹੀਂ।
ਤੇ ਤੁਹਾਡੇ ਵੱਲੋਂ ਕੋਈ ਅ, ਕੋਈ ਡਿਸਕਾਊਂਟ, ਕੋਈ ਆਫਰ ਵੀ ਚੱਲ ਰਹੀ ਹੈ, ਜਿਸ ਤਰ੍ਹਾਂ ਕਿ ਅ, ਹੁਣ ਤੇ ਹਾਲਾਤ ਵੀ ਠੀਕ ਨੇ?
ਹਾਂ, ਨਹੀਂ ਨਹੀਂ, ਡਿਸਕਾਊਂਟ ਹੋਈ ਹੋਇਆ ਜੀ। ਹਰ ਸਾਲ ਵਕਨ ਮਤਲਬ ਅਸੀਂ ਗਾਹਕ ਨੂੰ, ਕਸਟਮਰ ਨੂੰ ਡਿਸਕਾਊਂਟ ਦਿੰਦੇ ਹਾਂ ਔਰ ਦੇ ਰਹੇ ਹਾਂ, ਮਤਲਬ ਵੀ ਕਸਟਮਰ ਵੀ ਪੂਰਾ ਸਰਟੀਫਿਕੇਟ ਆ ਵੀ ਇੱਥੋਂ ਹਰ ਚੀਜ਼ ਦਾ ਸਾਨੂੰ ਰੇਟ ਕੰਟਰੋਲ ਰੇਟ 'ਤੇ ਮਾਲ ਮਿਲ ਜਾਂਦਾ ਸਮਾਨ।
ਔਰ ਕਿੰਨੇ ਕੁ ਦੇ ਤੁਸੀਂ ਐਰਕੀ ਜਿਹੜੇ ਪਟਾਕੇ ਜਿਹੜੇ ਲਗਾਏ ਹੋਏ ਨੇ ਜਿਹੜੀ ਆ ਸ਼ਾਪ ਤੇ?
ਇਹ ਸਮਝ ਲਓ ਜੀ, ਇਸ ਵਕਤ ਸਮਝ ਲਓ ਡੇਢ ਦੋ ਲੱਖ ਰੁਪਏ ਦੇ ਪਟਾਕੇ ਆ ਇਸ ਵਕਤ ਸਾਡੇ ਕੋਲੋਂ, ਔਰ ਇਹ ਡੇਢ ਦੋ ਲੱਖ ਦੇ ਪਟਾਕੇ ਹੀ ਆਪਾਂ ਮਤਲਬ ਕਲੀਅਰ ਕਰ ਸਕਾਂਗੇ ਇਸ ਸਾਲ।
ਪਹਿਲਾਂ ਕਿੰਨੇ ਦੇ ਲਗਾਏ ਹੁੰਦੇ ਸੀ?
ਪਿਛਲੇ ਸਾਲ ਵੀ ਇਹੋ ਜੀ ਡੇਢ ਦੋ ਲੱਖ ਦੇ ਹੀ ਲਾਈ ਦੇ ਸੀ ਤੇ ਡੇਢ ਦੋ ਲੱਖ ਦੇ ਇਸ ਸਾਲ ਲਾਏ ਆ। ਪਰ ਸਾਨੂੰ ਪਤਾ ਸੀ ਵੀ ਇਸ ਸਾਲ ਹਰ ਪਾਸੇ ਪਰਮਿਸ਼ਨ ਮਿਲ ਗਈ, ਹਰ ਪਾਸੇ ਓਪਨ ਹੋ ਗਿਆ, ਇਸ ਕਰਕੇ ਗਾਹਕ ਵੀ ਦੇਖੋ ਵੰਡਿਆ ਜਾਏਗਾ। ਜੇ ਮਤਲਬ ਗਾਹਕ ਵੀ ਉਸ ਤਰ੍ਹਾਂ ਹੀ ਜਗ੍ਹਾ ਜਗ੍ਹਾ ਤੇ ਵੰਡਿਆ ਜਾਏਗਾ ਤਾਂ ਉਸ ਹਿਸਾਬ ਨਾਲ ਗਾਹਕ ਵੀ ਥੋੜ੍ਹਾ ਘੱਟ ਹੀ ਆਏਗਾ ਸਾਰੇ ਕੋਲ, ਮਤਲਬ ਪਟਾਕੇ ਸਭ ਦੇ ਸੇਲ ਹੋ ਜਾਣਗੇ।
ਜਿਸ ਤਰ੍ਹਾਂ ਕਿ ਕੱਲ੍ਹ ਦੀਵਾਲੀ ਹੈ ਤੇ ਦੀਵਾਲੀ ਦੇ ਕੁਝ ਤੁਸੀਂ ਮੈਸੇਜ ਦੇਣਾ ਚਾਹੁੰਦੇ ਅੰਮ੍ਰਿਤਸਰ ਵਾਸੀਆਂ ਨੂੰ?
ਬਿਲਕੁਲ ਜੀ, ਮੇਰੇ ਵੱਲੋਂ ਬਹੁਤ ਬਹੁਤ ਵਧਾਈਆਂ ਸਾਰਿਆਂ ਨੂੰ ਦੀਵਾਲੀ ਦੀਆਂ, ਔਰ ਦੀਵਾਲੀ ਬੜੀ ਸ਼ਾਂਤੀਪੂਰਵਕ ਨਿਕਲੇ। ਔਰ ਅਸੀਂ ਪਟਾਕਿਆਂ ਵਾਲੇ ਤੇ ਇਹੀਓ ਰਿਕੁਐਸਟ ਕਰਾਂਗੇ ਵੀ ਸਾਡੇ ਪਟਾਕਿਆਂ ਵਾਲੇ ਦੇ ਤੇ ਕਿਸੇ ਤਰ੍ਹਾਂ ਦੀ ਕੋਈ ਦੁਰਘਟਨਾ ਨਹੀਂ ਹੋਵੇ ਕੱਲ੍ਹ ਦੇ ਦਿਨ ਤੱਕ। ਵਾਹਿਗੁਰੂ ਮਿਹਰ ਕਰੇ ਇਹਨਾਂ ਸਾਡੇ ਪਟਾਕਿਆਂ ਵਾਲੇ ਤੇ ਵੀ ਕੱਲ੍ਹ ਦਾ ਦਿਨ ਹੀ ਉਹ ਸ਼ਾਂਤੀ ਨਾਲ ਨਿਕਲ ਜਾਵੇ।
ਧੰਨਵਾਦ ਜੀ।
ਧੰਨਵਾਦ।
ਅਸੀਂ ਜਿਸ ਤਰ੍ਹਾਂ ਕਿ ਅ, ਇਕਬਾਲ ਸਿੰਘ ਬਿੱਟੂ ਜੀ ਦੇ ਨਾਲ ਗੱਲਬਾਤ ਕੀਤੀ ਹੈ ਕਿ ਕੱਲ੍ਹ ਦੀਵਾਲੀ ਹੈ ਤੇ ਦੀਵਾਲੀ ਦੇ ਵਿੱਚ ਇਹਨਾਂ ਦੇ ਪਟਾਕਿਆਂ ਦਾ ਇਹਨਾਂ ਦੇ ਵੱਲੋਂ ਕਿਸ ਤਰ੍ਹਾਂ ਦਾ ਅਰੇਂਜਮੈਂਟ ਹੈ। ਕੈਮਰਾਮੈਨ ਤਰੁਣ ਦੇ ਨਾਲ ਰਿਪੋਰਟਰ ਗੌਰਵ ਕੁਮਾਰ, ਅੰਮ੍ਰਿਤਸਰ।